ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦਾ ਗੀਤ, ਅੱਗੇ ਕੁੜੀਆਂ ਨੂੰ ਵਿਆਹ ਨੂੰ ਨਾ ਦਾਜ ਦੇ ਵਿੱਚ ਚਰਖਾ ਦਿੰਦੇ ਹੁੰਦੇ, ਸੋ ਆਪਣਾ ਗੀਤ ਵੀ ਅੱਜ ਇਸੇ ਤਰ੍ਹਾਂ ਦਾ ਹੈ। ਫਿਰ ਉਹ ਕੀ ਕਹਿੰਦੀ ਹੈ ਕੁੜੀ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਮੁਟਿਆਰਾਂ ਨੂੰ ਚਾਅ ਬਹੁਤ ਹੁੰਦਾ ਸੀ ਵੀ ਮੈਂ ਚਰਖਾ ਲੈ ਕੇ ਆਈ ਹਾਂ ਪੇਕਿਆਂ ਤੋਂ, ਤਾਂ ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਚਰਖਾ ਲੈ ਦੇ ਨੀ ਭੋਲੀਏ ਮਾਏ, ਸਾਡੇ ਕੱਤਣ ਦੇ ਦਿਨ ਆਏ। ਚਰਖਾ ਲੈ ਦੇ ਨੀ ਭੋਲੀਏ ਮਾਏ, ਸਾਡੇ ਕੱਤਣ ਦੇ ਦਿਨ ਆਏ। ਚਰਖਾ ਐਸਾ ਘੜੀ ਤਰਖਾਣਾ, ਅਸੀਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਤਰਖਾਣਾ, ਅਸੀਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਦਿਲ ਲਾ ਕੇ, ਦੇਖਣ ਸਹੁਰੇ ਤੇ ਦੇਖਣ ਪੇਕੇ। ਚਰਖਾ ਐਸਾ ਘੜੀ ਦਿਲ ਲਾ ਕੇ, ਦੇਖਣ ਸਹੁਰੇ ਤੇ ਦੇਖਣ ਪੇਕੇ। ਚਰਖੇ ਮੇਰੇ ਦੀ ਮਾਲ ਪੁਰਾਣੀ, ਕਿਹੜੀ ਕੱਤੂਗੀ ਰੁਕਮਣ ਰਾਣੀ। ਚਰਖੇ ਮੇਰੇ ਦੀ ਮਾਲ ਪੁਰਾਣੀ, ਕਿਹੜੀ ਕੱਤੂਗੀ ਰੁਕਮਣ ਰਾਣੀ। ਸਈਆਂ ਕੱਤ ਕੱਤ ਦਾਜ ਬਣਾਏ, ਮੈਨੂੰ ਕਮਲੀ ਨੂੰ ਹੋਸ਼ ਨਾ ਆਏ। ਸਈਆਂ ਕੱਤ ਕੱਤ ਦਾਜ ਬਣਾਏ, ਮੈਨੂੰ ਕਮਲੀ ਨੂੰ ਹੋਸ਼ ਨਾ ਆਏ। ਸਈਆਂ ਕੱਤ ਕੱਤ ਪੱਛੀਆਂ ਭਰੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ। ਸਈਆਂ ਕੱਤ ਕੱਤ ਪੱਛੀਆਂ ਨੇ ਭਰੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ। ਮੇਰੇ ਚਰਖੇ ਦੇ ਲੱਗੇ ਹੋਏ ਛਾਪੇ, ਧੀਆਂ ਤੋਰ ਕੇ ਰੋਂਦੇ ਨੇ ਮਾਪੇ। ਮੇਰੇ ਚਰਖੇ ਦੇ ਲੱਗੇ ਹੋਏ ਛਾਪੇ, ਧੀਆਂ ਤੋਰ ਕੇ ਰੋਂਦੇ ਨੇ ਮਾਪੇ। ਮੇਰੇ ਚਰਖੇ ਨੂੰ ਲੱਗੇ ਹੋਏ ਹੀਰੇ, ਭੈਣਾਂ ਤੋਰ ਕੇ ਰੋਂਦੇ ਨੇ ਵੀਰੇ। ਮੇਰੇ ਚਰਖੇ ਨੂੰ ਲੱਗੇ ਹੋਏ ਹੀਰੇ, ਭੈਣਾਂ ਤੋਰ ਕੇ ਰੋਂਦੇ ਨੇ ਵੀਰੇ। ਆਜੋ ਚਾਚਿਓ, ਆ ਜਾਓ ਤਾਇਓ, ਮੈਨੂੰ ਦੂਰ ਵਿਦਾ ਕਰ ਆਇਓ। ਆਜੋ ਚਾਚਿਓ, ਆਜੋ ਵੇ ਤਾਇਓ, ਮੈਨੂੰ ਦੂਰ ਵਿਦਾ ਕਰ ਆਇਓ। ਡੋਲੀ ਚੱਕ ਲਈ ਚਾਰ ਕੁਹਾਰਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ। ਡੋਲੀ ਚੱਕ ਲਈ ਚਾਰ ਕੁਹਾਰਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ। ਡੋਲੀ ਸਹੁਰਿਆਂ ਦੇ ਬਾਹਰ ਲਾਹੀ, ਨਾ ਕੋਈ ਭੈਣ ਤੇ ਨਾ ਕੋਈ ਭਾਈ। ਡੋਲੀ ਸਹੁਰਿਆਂ ਦੇ ਬਾਹਰ ਲਾਹੀ, ਨਾ ਕੋਈ ਭੈਣ ਤੇ ਨਾ ਕੋਈ ਭਾਈ।
ਆ ਜਾ ਸੱਸੇ ਨੀ ਵਾਰ ਲੈ ਪਾਣੀ, ਬਾਹਰ ਖੜੀ ਐ ਤੇਰੀ ਨੂੰਹ ਰਾਣੀ। ਆ ਜਾ ਸੱਸੇ ਨੀ ਵਾਰ ਲੈ ਪਾਣੀ, ਬਾਹਰ ਖੜੀ ਐ ਤੇਰੀ ਨੂੰਹ ਰਾਣੀ। ਸੱਸੇ ਤੇਲ ਚੋ ਲੈ ਨੀ ਤੂੰ ਆ ਕੇ, ਲੈ ਜਾ ਨੂੰਹ ਆਪਦੀ ਨੂੰ ਤੂੰ ਲਾਹ ਕੇ। ਸੱਸੇ ਤੇਲ ਚੋ ਲੈ ਨੀ ਤੂੰ ਲਾਹ ਕੇ ਆ ਕੇ, ਲੈ ਜਾ ਨੂੰਹ ਆਪਦੀ ਨੂੰ ਤੂੰ ਲਾਹ ਕੇ। ਧੰਨਵਾਦ ਜੀ।